ਮੇਰਾ ਨਾਂ ਰਵੀ ਹੈ। ਮੈਂ ਇੱਕ ਪਾਰਲਰ ਵਿੱਚ ਕੰਮ ਕਰਦਾ ਸੀ। ਇੱਕ ਦਿਨ ਬਹੁਤ ਹੀ ਸੋਹਣੀ ਕੁੜੀ ਪਾਰਲਰ ਦੇ ਵਿੱਚ ਆਈ। ਉਸ ਨੂੰ ਵੇਖ ਕੇ ਤਾਂ ਮੈਂ ਆਪਣੇ ਹੋਸ਼ ਹੀ ਖੋ ਦਿੱਤੇ। ਮੈਂ ਉਸ ਦੀ ਮਾਲਿਸ਼ ਕਰਦੇ ਕਰਦੇ ਉਸ ਦੇ। ਮੇਰਾ ਨਾਂ ਰਵੀ ਹੈ ਅਤੇ ਮੈਂ ਜਲੰਧਰ ਸ਼ਹਿਰ ਵਿੱਚ ਰਹਿੰਦਾ। ਮੇਰਾ ਇੱਕ ਲੇਡੀਜ਼ ਪਾਰਲਰ ਹੈ ਅਤੇ ਮੈਂ ਵੇਖਣ ਵਿੱਚ ਬਹੁਤ ਸੋਹਣਾ ਸੁਨੱਖਾ ਅਤੇ ਚੰਗੀ ਬਾਡੀ ਦਾ ਮਾਲਕ ਹਾਂ। ਮੇਰਾ ਸਰੀਰ ਬਹੁਤ ਹੀ ਐਕਟਿਵ ਹੈ। ਫੀਮੇਲ ਪਾਰਟਨਰ ਹੋਣ ਕਰਕੇ ਮੇਰੇ ਪਾਰਲਰ ਵਿੱਚ ਬਹੁਤ ਸੋਹਣੀਆਂ ਅਤੇ ਜਵਾਨ ਕੁੜੀਆਂ ਆਉਂਦੀਆਂ ਨੇ। ਇਹ ਗੱਲ 2 ਮਹੀਨੇ ਪਹਿਲਾਂ ਦੀ ਹੈ। ਸ਼ਾਮ ਦਾ ਸਮਾਂ ਸੀ। ਮੈਂ ਆਪਣੇ ਪਾਰਲਰ ਵਿੱਚ ਕੰਮ ਕਰ ਰਿਹਾ ਸੀ। ਇੱਕ ਔਰਤ ਆਈ। ਉਸ ਦੀ ਉਮਰ 21 ਸਾਲ ਦੀ ਹੋਣੀ। ਉਹ ਵਿਆਹੀ ਹੋਈ ਸੀ। ਦੇਖਣ ਵਿੱਚ ਬਹੁਤ ਹੀ ਜ਼ਿਆਦਾ ਸੋਹਣੀ, ਜਿੱਦਾਂ ਕੋਈ ਪਰੀ ਹੋਵੇ। ਉਸ ਦਾ ਫਿਗਰ ਬਹੁਤ ਹੀ ਸੋਹਣਾ ਸੀ। ਕੋਈ ਵੀ ਇਨਸਾਨ ਉਸ ਨੂੰ ਵੇਖਦੇ ਹੀ ਆਪਣਾ ਆਪਾ ਖੋ ਦੇਵੇ। ਮੇਰਾ ਵੀ ਦਿਲ ਡੋਲ ਗਿਆ ਅਤੇ ਉਸ ਦੇ ਅੰਦਰ ਆਉਂਦੇ ਹੀ ਮੈਂ ਉਸ ਨੂੰ ਪੁੱਛਿਆ ਕਿ ਹਾਂਜੀ ਦੱਸੋ, ਕੀ ਕਰਵਾਉਣਾ ਹੈ? ਤਾਂ ਉਹ ਕਹਿਣ ਲੱਗੀ, ਮੈਂ ਫੇਸ਼ੀਅਲ ਕਰਵਾਉਣਾ। ਰਜਿਸਟਰ ਵਿੱਚ ਐਂਟਰੀ ਕਰਨ ਲਈ ਮੈਂ ਉਸ ਦਾ ਨਾਂ ਪੁੱਛਿਆ ਤਾਂ ਉਸ ਨੇ ਆਪਣਾ ਨਾਂ ਪਿੰਕੀ ਦੱਸਿਆ। ਮੈਂ ਉਸ ਨੂੰ ਕਿਹਾ ਕਿ ਠੀਕ ਹੈ ਭਾਬੀ, ਤੁਸੀਂ ਕੁਰਸੀ 'ਤੇ ਬੈਠੋ ਅਤੇ ਬਿਲਕੁਲ ਰਿਲੈਕਸ ਹੋ ਜਾਓ। ਉਹ ਕੁਰਸੀ 'ਤੇ ਰਿਲੈਕਸ ਹੋ ਕੇ ਬੈਠ ਗਈ। ਮੈਂ ਉਸ ਨੂੰ ਪੁੱਛਿਆ ਕਿ ਤੁਸੀਂ ਕਿੱਦਾਂ ਦਾ ਫੇਸ਼ੀਅਲ ਕਰਵਾਉਣਾ ਚਾਹੁੰਦੇ ਹੋ? ਉਸ ਨੇ ਕਿਹਾ ਕਿ ਮੇਰਾ ਫੁੱਲ ਫੇਸ਼ੀਅਲ ਕਰ ਦੇ। ਮੈਂ ਉਹਨਾਂ ਨੂੰ ਕਿਹਾ ਠੀਕ ਹੈ। ਮੈਂ ਉਹਨਾਂ ਦੀ ਕੁਰਸੀ ਦੇ ਪਿੱਛੇ ਗਿਆ ਅਤੇ ਫੇਸ਼ੀਅਲ ਕਰਨਾ ਸ਼ੁਰੂ ਕਰ ਦਿੱਤਾ ਸੀ। ਕੁਝ ਚਿਰ ਬਾਅਦ ਉਸ ਦਾ ਫੋਰਹੈੱਡ ਕਰਨ ਲਈ ਮੈਂ ਅੱਗੇ ਆਇਆ। ਕਈ ਵਾਰੀ ਮੇਰਾ ਹੱਥ ਉਸ ਦੇ ਸਰੀਰ ਦੇ ਨਾਲ ਟੱਚ ਹੋਇਆ। ਉਹ ਦੇਖ ਕੇ ਮੁਸਕਰਾ ਰਹੀ ਸੀ। ਇੱਕ ਘੰਟੇ ਬਾਅਦ ਉਹਨਾਂ ਦਾ ਪੂਰਾ ਫੇਸ਼ੀਅਲ ਹੋ ਗਿਆ। ਉਸ ਨੇ ਪੈਸੇ ਦਿੱਤੇ ਅਤੇ ਜਾਣ ਲੱਗੀ। ਅਚਾਨਕ ਉਸ ਨੂੰ ਕੁਝ ਯਾਦ ਆਇਆ ਅਤੇ ਮੈਨੂੰ ਕਿਹਾ ਕਿ ਤੁਹਾਡਾ ਨਾਂ ਕੀ ਹੈ? ਮੈਂ ਆਪਣਾ ਨਾਂ ਦੱਸ ਦਿੱਤਾ। ਉਸ ਨੇ ਕਿਹਾ, ਤੁਸੀਂ ਆਪਣਾ ਨੰਬਰ ਦੇਵੋ, ਜੇ ਮੈਨੂੰ ਲੋੜ ਪਈ ਤਾਂ ਮੈਂ ਗੱਲ ਕਰ ਲਵਾਂਗੀ। ਮੈਂ ਨੰਬਰ ਦੇ ਦਿੱਤਾ। 10 ਦਿਨਾਂ ਬਾਅਦ ਰਾਤ ਦੇ 11:30 ਵਜੇ ਸੀ। ਮੇਰਾ ਫੋਨ ਵੱਜ ਰਿਹਾ ਸੀ ਅਤੇ ਜਦੋਂ ਮੈਂ ਚੈੱਕ ਕੀਤਾ ਤਾਂ ਉਹ ਪਿੰਕੀ ਭਾਬੀ ਦਾ ਫੋਨ ਸੀ। ਮੈਂ ਸੋਚਿਆ ਕਿ ਇੰਨੀ ਰਾਤ ਨੂੰ ਫੋਨ ਕਰਨ ਦੇ ਲਈ ਕੀ ਕਾਰਨ ਹੋ ਸਕਦਾ। ਮੈਂ ਫੋਨ ਚੁੱਕਿਆ ਅਤੇ ਭਾਬੀ ਨੇ ਕਿਹਾ ਕਿ ਰਵੀ, ਕਿੱਥੇ ਹੈ? ਮੈਂ ਉਹਨਾਂ ਨੂੰ ਕਿਹਾ ਕਿ ਮੈਂ ਘਰ ਹਾਂ ਤਾਂ ਕਹਿਣ ਲੱਗੀ ਕਿ ਮੇਰੀ ਸਹੇਲੀ ਹੈ, ਉਸ ਦਾ ਵਿਆਹ ਹੈ, ਉਸ ਨੂੰ ਤਿਆਰ ਕਰਨਾ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਰਾਤ ਨੂੰ ਕੋਈ ਸਰਵਿਸ ਨਹੀਂ ਦਿੰਦਾ। ਰਾਤ ਨੂੰ ਮੈਂ ਹੋਮ ਸਰਵਿਸ ਵਿੱਚ ਨਹੀਂ ਜਾਂਦਾ।
ਮੇਰਾ ਕੰਮ ਨਹੀਂ ਹੈ। ਪਿੰਕੀ ਭਾਬੀ ਨੇ ਮੈਨੂੰ ਬੇਨਤੀ ਕੀਤੀ ਕਿ ਜ਼ਰੂਰੀ ਹੈ, ਇਸ ਲਈ ਤੈਨੂੰ ਕਹਿ ਰਹੀ ਹਾਂ, ਪਰ ਮੈਂ ਮਨ੍ਹਾ ਕਰ ਦਿੱਤਾ ਸੀ। ਪਰ ਉਹ ਬਾਰ-ਬਾਰ ਮੈਨੂੰ ਕਹਿ ਰਹੀ ਸੀ ਕਿ ਜਿੰਨੇ ਤੇਰੇ ਪੈਸੇ ਹੋਣਗੇ, ਤੈਨੂੰ ਉਸ ਤੋਂ ਦੁੱਗਣੇ ਮਿਲਣਗੇ। ਮੈਂ ਸੋਚਿਆ ਸੀ ਕੀ ਹੋ ਜਾਣਾ ਜੇ 2 ਘੰਟੇ ਚਲਾ ਵੀ ਜਾਵਾਂ, ਪੈਸੇ ਵੀ ਵਧੀਆ ਮਿਲ ਰਹੇ ਨੇ। ਮੈਂ ਸੋਚ ਲਿਆ ਸੀ ਕਿ ਚਲਾ ਹੀ ਜਾਂਦਾ। ਮੈਂ ਉਹਨਾਂ ਨੂੰ ਕਿਹਾ, ਠੀਕ ਹੈ, ਮੈਂ ਆਉਣਾ, ਤੁਸੀਂ ਮੈਨੂੰ ਲੋਕੇਸ਼ਨ ਸੈਂਡ ਕਰ ਦਿਓ। ਉਹਨਾਂ ਨੇ ਕਿਹਾ, ਠੀਕ ਹੈ, ਮੈਂ ਲੋਕੇਸ਼ਨ ਭੇਜਦੀ ਹਾਂ। ਜਦੋਂ ਮੈਂ ਉਸ ਐਡਰੈਸ 'ਤੇ ਪਹੁੰਚ ਕੇ ਬੈਲ ਮਾਰੀ ਅਤੇ ਜਦੋਂ ਸਾਹਮਣੇ ਦਰਵਾਜ਼ਾ ਖੁੱਲ੍ਹਾ ਤਾਂ ਸਾਹਮਣੇ ਪਿੰਕੀ ਭਾਬੀ ਸੀ। ਉਸ ਨੇ ਅੱਜ ਕਾਲੇ ਰੰਗ ਦਾ ਸੂਟ ਪਾਇਆ ਸੀ, ਬਹੁਤ ਹੀ ਸੋਹਣੀ ਲੱਗ ਰਹੀ ਸੀ, ਜਿੱਦਾਂ ਕੋਈ ਮਾਡਲ ਹੋਵੇ। ਉਸ ਨੇ ਮੈਨੂੰ ਅੰਦਰ ਬੁਲਾਇਆ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ। ਉਸ ਸਮੇਂ ਉਹਨਾਂ ਦਾ ਫਿਗਰ ਵੀ ਕਿਆਮਤ ਢਾਹ ਰਿਹਾ ਸੀ। ਮੈਂ ਅੰਦਰ ਗਿਆ, ਦੋਨੋਂ ਅਸੀਂ ਸੋਫੇ 'ਤੇ ਬੈਠ ਗਏ। ਉਹਨਾਂ ਨੇ ਕਿਹਾ, ਜਿਸ ਦਾ ਵਿਆਹ ਹੈ ਉਸ ਨੂੰ ਤਿਆਰ ਕਰਨਾ। ਭਾਬੀ ਨੇ ਕਿਹਾ ਕਿ ਜਦੋਂ ਪਹਿਲੀ ਵਾਰੀ ਤੂੰ ਮੇਰਾ ਫੇਸ਼ੀਅਲ ਕੀਤਾ ਸੀ, ਮੈਨੂੰ ਬਹੁਤ ਵਧੀਆ ਲੱਗਾ, ਅੱਜ ਮੇਰਾ ਉਸ ਤੋਂ ਵੀ ਜ਼ਿਆਦਾ ਵਧੀਆ ਮੇਕਅਪ ਕਰ ਦੇ ਅਤੇ ਉਸ ਦੁਲਹਨ ਨੂੰ ਇੰਨਾ ਤਿਆਰ ਕਰੀਂ ਕਿ ਸਭ ਵੇਖਦੇ ਹੀ ਚੁੱਪ ਹੋ ਜਾਣ। ਮੈਂ ਉਹਨਾਂ ਨੂੰ ਪੁੱਛਿਆ ਕਿ ਪਹਿਲੀ ਵਾਰੀ ਦਾ ਕੀ ਮਤਲਬ? ਪਿੰਕੀ ਭਾਬੀ ਨੇ ਕਿਹਾ ਕਿ ਮੈਂ ਫੇਸ਼ੀਅਲ ਪਹਿਲੀ ਵਾਰੀ ਕਰਵਾਇਆ ਸੀ, ਜੋ ਕਿ ਮੈਨੂੰ ਬਹੁਤ ਵਧੀਆ ਲੱਗਾ। ਮੈਂ ਉਸ ਨੂੰ ਪੁੱਛਿਆ ਕਿ ਤੁਸੀਂ ਪਹਿਲਾਂ ਕਦੇ ਮਸਾਜ ਨਹੀਂ ਕਰਵਾਈ? ਤਾਂ ਕਹਿਣ ਲੱਗੀ, ਕਈ ਵਾਰੀ ਕਰਵਾਈ ਆ, ਪਰ ਇੰਨਾ ਮਜ਼ਾ ਨਹੀਂ ਆਇਆ ਅਤੇ ਨਾ ਹੀ ਮੈਨੂੰ ਇੰਨਾ ਸਕੂਨ ਮਿਲਿਆ। ਮੈਂ ਉਸ ਨੂੰ ਪੁੱਛਿਆ ਕਿ ਤੁਸੀਂ ਇੱਦਾਂ ਕਿਉਂ ਬੋਲ ਰਹੇ ਹੋ? ਤਾਂ ਉਹ ਕਹਿਣ ਲੱਗੀ ਕਿ ਮੈਂ ਹਮੇਸ਼ਾ ਹੀ ਜਦੋਂ ਮਸਾਜ ਕਰਵਾਈ ਤਾਂ ਮੈਂ ਜਦੋਂ ਵੀ ਮੈਂ ਮਸਾਜ ਕਰਵਾਈ ਤਾਂ ਮੈਂ ਕੁੜੀ ਤੋਂ ਹੀ ਕਰਵਾਈ, ਪਹਿਲੀ ਵਾਰੀ ਮੈਂ ਤੇਰੇ ਵਰਗੇ ਸੋਹਣੇ ਅਤੇ ਜਵਾਨ ਮੁੰਡੇ ਤੋਂ ਕਰਵਾਈ, ਇਸ ਲਈ ਮੈਨੂੰ ਬਹੁਤ ਵਧੀਆ ਲੱਗਾ। ਮੈਂ ਮਹਿਸੂਸ ਕੀਤਾ ਕਿ ਉਸ ਦੀਆਂ ਅੱਖਾਂ ਦੇ ਵਿੱਚ ਇੱਕ ਹਵਸ ਸੀ। ਮੈਂ ਉਹਨਾਂ ਨੂੰ ਕਿਹਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਉਹਨਾਂ ਨੂੰ ਬੁਲਾਓ, ਮੈਂ ਕੰਮ ਕਰਕੇ ਛੇਤੀ ਜਾਵਾਂ। ਭਾਬੀ ਨੇ ਕਿਹਾ, ਰੁਕ ਤਾਂ ਸਹੀ, ਉਹ ਆ ਰਹੀ ਹੈ, ਉਦੋਂ ਤੱਕ ਤੂੰ ਮੇਰੇ ਨਾਲ ਗੱਲਾਂ ਕਰ ਲੈ, ਚੱਲ ਆਪਾਂ ਕਮਰੇ ਵਿੱਚ ਚੱਲਦੇ ਹਾਂ। ਮੈਂ ਉਸ ਨੂੰ ਕਿਹਾ ਕਿ ਇੱਕ ਦਿੱਕਤ ਹੈ। ਭਾਬੀ ਨੇ ਕਿਹਾ, ਕੀ ਦਿੱਕਤ ਹੈ? ਮੈਂ ਉਸ ਨੂੰ ਕਿਹਾ ਕਿ ਮੈਂ ਕੰਮ ਕਰਦੇ ਸਮੇਂ ਗਾਊਨ ਪਾਉਂਦਾ ਹਾਂ, ਕਿਉਂਕਿ ਮੈਂ ਘਰ ਸੀ, ਦੁਕਾਨ ਵਿੱਚ ਮੈਂ ਨਹੀਂ ਜਾ ਸਕਿਆ, ਸਿੱਧਾ ਹੀ ਇੱਥੇ ਆ ਗਿਆ, ਇਸ ਲਈ ਮੈਂ ਗਾਊਨ ਤੋਂ ਬਿਨਾਂ ਕੰਮ ਨਹੀਂ ਕਰ ਸਕਦਾ। ਮੈਨੂੰ ਡਰ ਸੀ ਮੈਂ ਕਿਤੇ ਲੇਟ ਨਾ ਹੋ ਜਾਵਾਂ। ਉਹ ਕਹਿਣ ਲੱਗੀ, ਮੇਰੇ ਘਰ ਵਾਲੇ ਦਾ ਨਾਈਟ ਸੂਟ ਪਿਆ, ਤੂੰ ਉਸ ਨੂੰ ਪਾ ਲਾ। ਮੈਂ ਉਹਨਾਂ ਨੂੰ ਕਿਹਾ, ਠੀਕ ਹੈ, ਤੁਸੀਂ ਮੈਨੂੰ ਦੇ ਦਿਓ। ਉਹਨਾਂ ਨੇ ਅਲਮਾਰੀ ਖੋਲ੍ਹੀ ਅਤੇ ਅੰਦਰੋਂ ਆਪਣੇ ਘਰ ਵਾਲੇ ਦਾ ਨਾਈਟ ਸੂਟ ਲੈ ਕੇ ਆਈ ਅਤੇ ਉਹ ਆਪ ਬਾਥਰੂਮ ਵਿੱਚ ਚਲੀ ਗਈ। ਮੈਂ ਉਸੇ ਕੱਪੜੇ ਪਾ ਲਏ ਸੀ ਅਤੇ ਉੱਥੇ ਬੈਠ ਕੇ ਭਾਬੀ ਦੀ ਉਡੀਕ ਕਰ ਰਿਹਾ ਸੀ ਅਤੇ ਸੋਚ ਵੀ ਰਿਹਾ ਸੀ ਕਿ ਆਖਰ ਉਹ ਕੁੜੀ ਕਿੱਥੇ ਹੈ ਜਿਸ ਨੂੰ ਤਿਆਰ ਕਰਨਾ ਹੈ। ਫਿਰ ਜਦੋਂ ਧਿਆਨ ਆਇਆ ਕਿ ਹੋ ਸਕਦਾ ਕਿ ਉਸ ਦਾ ਵਿਆਹ ਦੂਜੀ ਥਾਂ ਹੋ ਰਿਹਾ ਹੋਵੇ। ਇੰਨਾ ਸੋਚ ਹੀ ਰਿਹਾ ਸੀ ਕਿ ਭਾਬੀ ਕਮਰੇ ਦੇ ਅੰਦਰ ਆਈ। ਇੱਦਾਂ ਹੀ ਮੇਰੀ ਨਜ਼ਰ ਪਈ, ਮੇਰੇ ਹੋਸ਼ ਉੱਡ ਗਏ। ਉਹ ਮੇਰੇ ਸਾਹਮਣੇ ਸੀ ਅਤੇ ਮੈਂ ਬਸ ਉੱਪਰ ਤੋਂ ਨੀਚੇ ਤੱਕ ਉਸ ਨੂੰ ਹੀ ਵੇਖ ਰਿਹਾ ਸੀ। ਮੈਂ ਭੁੱਲ ਗਿਆ ਸੀ ਕੀ ਕਰਨਾ। ਉਸ ਦੇ ਸਰੀਰ ਦੇ ਉੱਤੋਂ ਮੇਰੀ ਨਜ਼ਰ ਨਹੀਂ ਹਟ ਰਹੀ ਸੀ। ਮੇਰਾ ਦਿਲ ਬਹੁਤ ਬੁਰੀ ਤਰ੍ਹਾਂ ਧੜਕ ਰਿਹਾ ਸੀ। ਉਸ ਨੂੰ ਪਾਉਣ ਦੀ ਹਵਸ ਜਾਗ ਗਈ ਸੀ। ਦਿਲ ਕਰ ਰਿਹਾ ਸੀ ਸਭ ਕੁਝ ਭੁੱਲ ਕੇ ਉਸ ਨੂੰ ਹੀ ਪਾ ਲਵਾਂ। ਇਸ ਕਾਰਨ ਮੇਰੀ ਹਾਲਤ ਬਹੁਤ ਖਰਾਬ ਸੀ। ਮੈਂ ਆਪਣੇ ਆਪ ਨੂੰ ਬਹੁਤ ਔਖਾ ਸੰਭਾਲਿਆ ਅਤੇ ਸੰਭਾਲਦੇ ਹੋਏ ਕਿਹਾ ਕਿ ਭਾਬੀ, ਇਹ ਸਭ ਕੀ ਹੈ? ਤੁਸੀਂ ਮੈਨੂੰ ਮੇਕਅਪ ਕਰਨ ਲਈ ਬੁਲਾਇਆ ਅਤੇ ਤੁਸੀਂ ਕੀ ਕਰ ਰਹੇ ਹੋ? ਉਹਨਾਂ ਨੇ ਕਿਹਾ, ਰਵੀ, ਮੈਨੂੰ ਪਹਿਲੀ ਨਜ਼ਰ 'ਚ ਤੇਰੇ ਨਾਲ ਪਿਆਰ ਹੋ ਗਿਆ ਅਤੇ ਮੈਂ ਤੈਨੂੰ ਪਾਉਣਾ ਚਾਹੁੰਦੀ ਹਾਂ। ਇਹ ਗੱਲ ਮੈਂ ਤੈਨੂੰ ਫੋਨ 'ਤੇ ਕਹਿ ਸਕਦੀ ਸੀ, ਪਰ ਹਿੰਮਤ ਨਹੀਂ ਹੋਈ। ਮੈਂ ਸੋਚਿਆ ਕਿ ਤੈਨੂੰ ਕਿਸੇ ਬਹਾਨੇ ਇੱਥੇ ਬੁਲਾਉਂਦੀ ਹਾਂ, ਇਸ ਲਈ ਮੈਨੂੰ ਇਹ ਸਭ ਕਰਨਾ ਪਿਆ। ਜੇ ਤੈਨੂੰ ਬੁਰਾ ਲੱਗਿਆ ਹੋਵੇ ਤਾਂ ਮੈਨੂੰ ਮਾਫ਼ ਕਰ ਦੇਈਂ। ਮੈਂ ਉਸ ਨੂੰ ਕਿਹਾ ਕਿ ਤੁਹਾਡਾ ਵਿਆਹ ਹੋਇਆ ਹੈ, ਤੁਸੀਂ ਜੋ ਕਰ ਰਹੇ ਹੋ ਗਲਤ ਹੈ। ਇਸ ਨੂੰ ਮੈਂ ਪਾਪ ਮੰਨਦਾ। ਤੁਸੀਂ ਦੇਖਣ ਵਿੱਚ ਸੋਹਣੇ ਹੋ, ਪਰ ਮੇਰੇ ਵੀ ਕੁਝ ਅਸੂਲ ਨੇ ਜਿਸ ਨੂੰ ਮੈਂ ਨਹੀਂ ਤੋੜ ਸਕਦਾ। ਇਸ ਲਈ ਮੈਂ ਇਹ ਸਭ ਨਹੀਂ ਕਰਨਾ ਚਾਹੁੰਦਾ ਅਤੇ ਨਾ ਹੀ ਇਹ ਸਭ ਕਰਨਾ ਚਾਹੀਦਾ ਹੈ। ਇਹ ਸਭ ਗਲਤ ਹੈ। ਉਹਨਾਂ ਨੇ ਕਿਹਾ ਕਿ ਮੇਰਾ ਘਰ ਵਾਲਾ ਹਮੇਸ਼ਾ ਬਾਹਰ ਰਹਿੰਦਾ ਹੈ। ਮੇਰੀ ਕਈ ਇੱਛਾ ਨੇ ਜੋ ਪੂਰੀਆਂ ਨਹੀਂ ਹੋ ਰਹੀਆਂ, ਇਸ ਕਰਕੇ ਮੈਂ ਤੈਨੂੰ ਬੁਲਾਇਆ। ਤੈਨੂੰ ਦੇਖਣ ਤੋਂ ਬਾਅਦ ਮੈਨੂੰ ਬਹੁਤ ਵਧੀਆ ਲੱਗਾ ਸੀ। ਮੈਂ ਸੋਚਿਆ ਸੀ ਕਿ ਮੈਨੂੰ ਕੋਈ ਮਿਲ ਗਿਆ ਜੋ ਮੇਰੀ ਦਿਲ ਦੀ ਗੱਲ ਬੁੱਝ ਲਵੇ। ਮੈਂ ਉਸ ਨੂੰ ਕਿਹਾ, ਇਹ ਸੱਚ ਹੈ, ਤੁਸੀਂ ਬਹੁਤ ਸੋਹਣੇ ਹੋ ਅਤੇ ਮੈਂ ਵੀ ਤੁਹਾਨੂੰ ਪਿਆਰ ਕਰਦਾ। ਤੁਸੀਂ ਜੋ ਚਾਹੁੰਦੇ ਹੋ ਮੈਂ ਵੀ ਉਹ ਚਾਹੁੰਦਾ, ਪਰ ਇਸ ਤਰ੍ਹਾਂ ਕਿਸੇ ਨੂੰ ਧੋਖਾ ਦੇਣਾ ਬਹੁਤ ਗਲਤ ਹੈ। ਜੇ ਕਿਸੇ ਨੂੰ ਪਤਾ ਲੱਗਿਆ ਤਾਂ ਇਸ ਵਿੱਚ ਬਦਨਾਮੀ ਹੋਣੀ ਹੈ। ਮੇਰੀ ਗੱਲ ਤੁਸੀਂ ਸਮਝ ਸਕਦੇ ਹੋ। ਰੋਣ ਲੱਗੀ ਅਤੇ ਕਹਿਣ ਲੱਗੀ, ਤੂੰ ਦੱਸ ਮੈਂ ਕੀ ਕਰਾਂ? ਮੈਂ ਜਾਣਦੀ ਹਾਂ ਕਿ ਮੈਨੂੰ ਇਹ ਸਭ ਨਹੀਂ ਕਰਨਾ ਚਾਹੀਦਾ, ਪਰ ਤੂੰ ਮੈਨੂੰ ਸਮਝਣ ਦੀ ਕੋਸ਼ਿਸ਼ ਕਰ। ਮੈਂ ਉਸ ਨੂੰ ਕਿਹਾ ਕਿ ਮੈਂ ਸਮਝ ਸਕਦਾ ਤੁਹਾਡੀ ਹਾਲਤ ਕੀ ਹੈ, ਪਰ ਤੁਸੀਂ ਦੱਸੋ, ਕਿਸੇ ਨੂੰ ਧੋਖਾ ਦੇਣਾ, ਆਪਣੇ ਆਪ ਨੂੰ ਖੁਸ਼ ਕਰਨਾ ਕੀ ਸਹੀ ਹੈ? ਨਾ ਹੀ ਇਹ ਹੋ ਸਕਦਾ। ਜੇ ਤੁਹਾਡਾ ਵਿਆਹ ਨਾ ਹੋਇਆ ਹੁੰਦਾ ਫਿਰ ਸ਼ਾਇਦ ਸੰਭਵ ਸੀ, ਪਰ ਹੁਣ ਇਸ ਹਾਲਤ ਵਿੱਚ ਇਹ ਬਿਲਕੁਲ ਸਹੀ ਨਹੀਂ। ਮੈਨੂੰ ਮਾਫ਼ ਕਰੋ। ਪਿੰਕੀ ਭਾਬੀ ਨੂੰ ਮੈਂ ਇਹ ਸਭ ਕਿਸੇ ਵੀ ਕੀਮਤ 'ਤੇ ਨਹੀਂ ਕਰ ਸਕਦਾ ਸੀ। ਫਿਰ ਮੈਂ ਆਪਣੇ ਕੱਪੜੇ ਬਦਲੇ ਅਤੇ ਉੱਥੋਂ ਆਪਣੇ ਘਰ ਵੱਲ ਆ ਗਿਆ ਸੀ। ਉਹ ਮੈਨੂੰ ਵੇਖਦੀ ਹੀ ਰਹਿ ਗਈ ਅਤੇ ਮੈਂ ਆਪਣੇ ਘਰ ਆ ਗਿਆ। ਸਾਰੀ ਰਾਤ ਮੇਰੇ ਦਿਲ ਵਿੱਚ ਉਹਨਾਂ ਦੇ ਬਾਰੇ ਹੀ ਵਿਚਾਰ ਚੱਲਦੇ ਰਹੇ। ਪਤਾ ਨਹੀਂ ਮੇਰੀ ਕਦੋਂ ਅੱਖ ਲੱਗ ਗਈ। ਸਵੇਰੇ ਜਦ ਉੱਠਿਆ ਤੇ ਰੋਜ਼ ਵਾਂਗ ਆਪਣੇ ਕੰਮ ਵਿੱਚ ਲੱਗ ਗਿਆ। ਹੌਲੀ-ਹੌਲੀ ਇਸ ਗੱਲ ਨੂੰ 2 ਮਹੀਨੇ ਬੀਤ ਗਏ ਸੀ। ਉਹ ਮੇਰੇ ਪਾਰਲਰ 'ਤੇ ਫਿਰ ਕਦੇ ਵੀ ਨਹੀਂ ਆਈ। ਫਿਰ ਅਚਾਨਕ ਇੱਕ ਦਿਨ ਸ਼ਾਮ ਨੂੰ 7 ਵਜੇ ਸੀ ਅਤੇ ਮੈਂ ਆਪਣੀ ਦੁਕਾਨ ਬੰਦ ਕਰ ਰਿਹਾ ਸੀ। ਅਚਾਨਕ ਮੈਨੂੰ ਲੱਗਾ ਜਿੱਦਾਂ ਮੇਰੇ ਪਿੱਛੇ ਕੋਈ ਹੋਵੇ। ਮੈਂ ਮੁੜਿਆ ਤਾਂ ਵੇਖਿਆ ਮੇਰੇ ਪਿੱਛੇ ਪਿੰਕੀ ਭਾਬੀ ਸੀ। ਨਜ਼ਰ ਪੈਂਦੇ ਹੀ ਉਹ ਮੇਰੇ ਗਲੇ ਲੱਗ ਗਈ ਅਤੇ ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਮੈਂ ਉਸ ਨੂੰ ਪੁੱਛਿਆ, ਕੀ ਗੱਲ ਹੈ, ਇੰਨੀ ਰਾਤ ਤੁਸੀਂ ਕੀ ਕਰ ਰਹੇ ਹੋ? ਤਾਂ ਉਹ ਕਹਿਣ ਲੱਗੀ, ਮੈਂ ਤੇਰੇ ਨਾਲ ਵਿਆਹ ਕਰਵਾਉਣਾ ਹੈ ਅਤੇ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ। ਜਦੋਂ ਤੋਂ ਤੂੰ ਚਲਾ ਗਿਆ ਸੀ, ਕੁਝ ਦਿਨ ਬਾਅਦ ਹੀ ਮੇਰਾ ਘਰ ਵਾਲਾ ਦਫ਼ਤਰ ਵੱਲੋਂ ਆ ਰਿਹਾ ਸੀ ਤੇ ਇੱਕ ਹਾਦਸੇ ਵਿੱਚ ਉਹ ਚਲੇ ਗਏ। ਉਸ ਦੀ ਹਾਦਸੇ ਵਿੱਚ ਮੌਤ ਹੋ ਗਈ ਤੇ ਮੈਂ ਇਕੱਲੀ ਹਾਂ, ਇਸ ਲਈ ਕੀ ਤੂੰ ਮੇਰੇ ਨਾਲ ਵਿਆਹ ਕਰ ਸਕਦਾ? ਇੰਨਾ ਕਹਿ ਕੇ ਉਹ ਰੋਣ ਲੱਗ ਗਈ ਸੀ। ਮੈਂ ਉਸ ਨੂੰ ਹੌਸਲਾ ਦੇ ਰਿਹਾ ਸੀ। ਇਹ ਗੱਲਾਂ ਨੂੰ ਸੁਣ ਕੇ ਮੈਨੂੰ ਬਹੁਤ ਦੁੱਖ ਹੋ ਰਿਹਾ ਸੀ। ਆਖਰ ਮੈਂ ਵੀ ਇਨਸਾਨ ਸੀ, ਕਿਉਂਕਿ ਮੇਰੀਆਂ ਅੱਖਾਂ ਵਿੱਚ ਵੀ ਉਹ ਦਰਦ ਆ ਗਿਆ ਸੀ ਤੇ ਉਸ ਨੂੰ ਮੇਰੀਆਂ ਅੱਖਾਂ ਵਿੱਚ ਇੱਕ ਆਸ ਨਜ਼ਰ ਆਈ ਤੇ ਮੈਨੂੰ ਉਸ ਦੀਆਂ ਅੱਖਾਂ ਵਿੱਚ ਪਿਆਰ ਨਜ਼ਰ ਆ ਰਿਹਾ ਸੀ। ਮੈਂ ਉਸ ਦੀ ਹਾਲਤ ਵੇਖ ਕੇ, ਸੋਚ ਕੇ ਉਸ ਨੂੰ ਗਲ ਨਾਲ ਲਾ ਲਿਆ ਤੇ ਹਾਂ ਕਰ ਦਿੱਤੀ। ਥੋੜ੍ਹੇ ਦਿਨ ਬਾਅਦ ਅਸੀਂ ਵਿਆਹ ਕਰ ਲਿਆ ਤੇ ਖੁਸ਼ੀ-ਖੁਸ਼ੀ ਰਹਿਣ ਲੱਗੇ। ਅੱਜ ਅਸੀਂ ਦੋਨੋਂ ਇੱਕ ਦੂਜੇ ਦੇ ਨਾਲ ਬੜੇ ਹੀ ਪਿਆਰ ਦੇ ਨਾਲ ਰਹਿ ਰਹੇ ਹਾਂ। ਦੋਸਤੋ, ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।